ਆਹੇ ਆਪਿਆਰੇ ਦੀਤੜਾ ਨਾ ਰੰਗਾਈ ਮੇਰੇ ਕੰਤਨੰ ਭਾਵੇ ਜੋ ਲੜਾ ਪਿਆਰੇ ਕਿਉ ਤਨ ਸੇਜੈ ਜਾਏ ਇਹ ਤਨ ਮਾਇਆ ਪਾਹੀ ਆਪਿਆਰੀ ਦੀਤੜਾ ਨਾ ਰੰਗਾਈ ਮੇਰੇ ਕੰਤਨੰ ਭਾਵੇ ਜੋ ਲੜਾ ਪਿਆਰੇ ਕਿਉ ਤਨ ਸੇਜੈ ਆਹ ੁਰਬਾਨੇ ਜਾਓ ਆਹ ੁਰਬਾਨੇ ਜਾਓ ਤੇ ਨਾਮ ਲੈ ਲੈਣ ਜੁੱਤੀ ਰਨਾਓ ਲੈਣ ਜੋ ਤੇਰਾ ਨਾਓ ਤੇ ਨਾਮ ਕਹੋ ਸਤਿਗੁਰੂ ਬਾਨੇ ਜਾਓ ਰਹਾਉ ਆਇਆ ਰੰਮਨ ਜੀਸੀਏ ਪਿਆਰੇ ਪਾਈਏ ਨਾਓ ਜੀ ਸਾਹਿਬ ਐਸਾ ਰੰਗ ਨੰਬੀਠ ਜਿਨ ਕੇ ਟੋਲੇ ਰਖੜੇ ਪਿਆਰੇ ਕੰਤਤੇ ਨਾਟੇ ਪਾਸ ਤੂਰ ਤਨ ਆ ਕੀ ਦੇ ਮੜੈ ਜੀ ਕਹੋ ਨਾਨਕ ਕੀ ਅਰਦਾਸ ਆਪੇ ਸਾਜਿ ਆਪੇ ਰੰਗੀ ਆਪੀ ਨਦਰ ਕਰੀ ਨਾਨਕ ਕਾ ਮਨ ਕੰਤੈ ਭਾਵੈ ਆਪੇ ਹੀ 라ਵੇ ਆਪੇ ਸਾਜੀ ਆਪੇ ਰੰਗੇ ਆਪੀ ਨਦਰ ਕਰੀ ਨਾਨਕ ਕਾ ਮਨ ਕੰਤੈ ਭਾਵੈ ਆਪੇ ਹੀ 라ਵੇ ਵਾਹਿਗੁਰੂ ਜੀ ਕਾ ਖਾਲਸਾ ਗੁਰੂਆਂ ਜੀ